ਅਕਾਲ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ। ਕਾਫੀ ਦਿਨਾਂ ਬਾਅਦ ਆਪਾਂ ਮਿਲਣ ਲੱਗੇ ਹਾਂ, ਕਿਉਂਕਿ ਮੇਰੀਆਂ ਜਿਹੜੀਆਂ ਅੱਖਾਂ ਸੀ, ਥੋੜ੍ਹਾ ਇਨਫੈਕਸ਼ਨ ਹੋ ਗਈ ਸੀ, ਤਾਂ ਜਿਸ ਕਰਕੇ ਮੈਂ ਵੀਡੀਓ ਨਹੀਂ ਬਣਾ ਸਕੀ। ਤੇ ਅੱਜ ਆਪਾਂ ਫੇਰ ਆਪ ਜੀ ਦੇ ਰੂਬਰੂ ਹੋਏ ਹਾਂ। ਅੱਜ ਦੀ ਕਹਾਣੀ ਹੈ ਜਿਹੜੀ, ਉਹ ਹੈ ਕਿ ਕੰਢੇ ਉੱਤੇ ਉੱਗੇ ਰੁੱਖਾਂ ਨੂੰ ਹਰੇ ਰੱਖਣ ਲਈ ਕੀ ਕਰਨਾ ਪੈਂਦਾ। ਕਿ ਜਿਵੇਂ ਸਾਡੇ ਬਜ਼ੁਰਗ ਹੈ, ਉਹ ਕੰਢੇ ਉੱਤੇ ਉੱਗੇ ਰੁੱਖ ਹੀ ਹੈ। ਨਿੱਕੇ ਹੁੰਦਿਆਂ ਤੋਂ ਮੈਂ ਵੇਖਦੀ ਆਈ ਸੀ ਕਿ ਮੇਰੇ ਦਾਦੀ ਜੀ ਨੂੰ ਗੱਲਾਂ ਕਰਨ ਦਾ ਬਾਹਲਾ ਸ਼ੌਂਕ ਸੀ। ਵਿਆਹ, ਮੰਗਣੇ, ਸ਼ਗਨ ਸਾਰਥ ਵਿੱਚ ਗਿੱਧੇ, ਭੰਗੜੇ, ਗਾਉਣ ਵਜਾਉਣ, ਹਰ ਮੌਕੇ ਦੀ ਰੌਣਕ ਦੀ ਵਜ੍ਹਾ। ਕਿਧਰੇ ਵੇਲੇ ਸਿਰ ਨਾ ਅੱਪੜਦੀ ਤਾਂ ਮੇਲਾ ਜਿਹੜਾ ਸੀ ਫਿੱਕਾ ਜਿਹਾ ਲੱਗਦਾ ਸੀ। ਕਿਧਰੇ ਅੱਪੜ ਜਾਂਦੀ ਤਾਂ ਖੁਸ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਸੀ। ਫੇਰ ਜ਼ਮਾਨੇ ਨੇ ਪਾਸਾ ਪਰਤ ਲਿਆ, ਰਹਿਣ ਸਹਿਣ ਵਿੱਚ ਫਰਕ ਆ ਗਿਆ। ਹਰ ਬੰਦਾ ਆਪਣੇ ਆਪ ਵਿੱਚ ਰੁੱਝਿਆ ਹੋਇਆ ਸੀ। ਹੁਣ ਵਿਚਾਰੀ ਤਰਲੇ ਜਿਹੇ ਲੈਂਦੀ ਰਹਿੰਦੀ, ਕੋਈ ਗੱਲ ਕਰਨ ਵਾਲਾ ਹੋਵੇ। ਲੋਕ ਮੂੰਹ ਮੁਲਾਜ਼ੇ ਖਾਤਰ ਘੜੀ ਦੀ ਘੜੀ ਬੈਠਦੇ, ਫਿਰ ਆਪੋ ਆਪਣੇ ਫੋਨਾਂ ਵਿੱਚ ਲੱਗ ਜਾਂਦੇ। ਉਹ ਇਕੱਲੀ ਹੀ ਗੱਲਾਂ ਕਰੀ ਜਾਂਦੀ, ਇਸ ਆਸ ਨਾਲ ਕਿ ਕੋਈ ਬੈਠਾ ਸੁਣ ਤਾਂ ਰਿਹਾ, ਭਾਵੇਂ ਉਹ ਫੋਨ ਵਿੱਚ ਹੀ ਮਗਨ ਸੀ। ਉਹ ਥੋੜ੍ਹੀ ਦੇਰ ਉਹਦੇ ਕੋਲ ਬੈਠਦਾ, ਫਿਰ ਅੰਦਰ ਚਲਾ ਜਾਂਦਾ। ਪਰ ਕਈ ਵਾਰ ਉਹ ਮੌਕੇ ਦੀ ਨਜ਼ਾਕਤ ਵੇਖਦਿਆਂ ਮੈਂ ਉਸ ਦੇ ਕੋਲ ਅੱਪੜ ਜਾਂਦੀ ਤੇ ਫਿਰ ਮੈਨੂੰ ਹੀ ਆਖ ਦਿੰਦੀ, ਐਵੇਂ ਹੀ ਮੈਂ ਉਹਨੂੰ ਆਖ ਦਿੰਦੀ, "ਬੀਜੀ, ਦੱਸੋ ਫਿਰ ਕੀ ਹੋਇਆ ਸੀ?" ਅੱਖਾਂ ਵਿੱਚ ਚਮਕ ਤੇ ਮੂੰਹ ਤੇ ਲਾਲੀ ਆ ਜਾਂਦੀ। ਮੱਥਾ ਚੁੰਮਦੀ, ਸ਼ੁਕਰਾਨੇ ਦੀ ਅਰਦਾਸ ਕਰਦੀ, "ਰੱਬਾ, ਤੇਰਾ ਸ਼ੁਕਰ ਹੈ, ਕੋਈ ਤਾਂ ਲੱਭਿਆ ਗੱਲ ਕਰਨ ਨੂੰ।" ਫਿਰ ਸ਼ੁਰੂ ਹੋ ਜਾਂਦੀਆਂ ਨਾ ਮੁੱਕਣ ਵਾਲੀਆਂ ਕਹਾਣੀਆਂ ਤੇ ਮੈਂ ਵਿੱਚੋਂ ਵਿੱਚੋਂ ਹੁੰਗਾਰਾ ਭਰੀ ਜਾਂਦੀ।
ਉਸ ਦਿਨ ਅਸੀਂ ਦੋਵੇਂ ਦਾਦੀ ਪੋਤੀ ਹੀ ਘਰ ਵਿੱਚ ਸੀ। ਬਾਕੀ ਸਾਰੇ ਜਣੇ ਸੀ ਚਾਚਾ ਜੀ ਨੂੰ ਜਹਾਜ਼ ਚੜ੍ਹਾਉਣ ਗਏ ਹੋਏ ਸੀ। ਮੈਂ ਆਸਰਾ ਜਿਹਾ ਦੇ ਕੇ ਉਹਨੂੰ ਉਠਾਇਆ, ਪਹਿਲਾਂ ਮੂੰਹ ਹੱਥ ਧਵਾਇਆ ਤੇ ਫਿਰ ਚਾਹ ਪਾਣੀ ਪਿਆਇਆ। ਮੈਂ ਨਾਲੋਂ ਨਾਲ ਕੱਪੜੇ ਵੀ ਪ੍ਰੈਸ ਕਰੀ ਗਈ। ਅਚਾਨਕ ਟਾਈਮ ਵੇਖਿਆ, ਸਕੂਲ ਲੱਗਣ ਵਿੱਚ ਸਿਰਫ 1 ਘੰਟਾ ਬਾਕੀ ਸੀ। ਮੇਰੀ ਭੱਜ ਨੱਠ ਵੇਖ ਕੇ ਬੀਜੀ ਕੁਛ ਉਦਾਸ ਜਿਹੀ ਹੋ ਗਈ। ਹੁਣ ਇਕੱਲਿਆਂ ਰਹਿਣਾ ਪੈਣਾ ਸੀ ਉਸਨੂੰ ਸਾਰਾ ਦਿਨ। ਮੈਂ ਉਸਦੀ ਰਮਜ਼ ਪਛਾਣ ਗਈ। ਕਿੰਨਾ ਚਿਰ ਖਲੋਤੀ ਰਹੀ, ਗਹੁ ਨਾਲ ਵੇਖਿਆ ਤੇ ਮੈਂ ਉਸੇ ਵੇਲੇ ਫੋਨ ਕਰ ਸਕੂਲੋਂ ਸਬੱਬੀ ਛੁੱਟੀ ਲੈ ਲਈ। ਅਰਜ਼ੀ ਭੇਜ ਦਿੱਤੀ ਤੇ ਵਿੱਚ ਵਜ੍ਹਾ ਲਿਖ ਦਿੱਤੀ, ਮੈਂ ਕਿੰਨੇ ਸਾਰੇ ਹੁੰਗਾਰੇ ਹਾਮੀਆਂ ਭਰਨੇ ਆ। ਅਗਲੇ ਦਿਨ ਛੁੱਟੀ ਦੀ ਵਜ੍ਹਾ ਤੋਂ ਸਾਰੇ ਜਾਣੇ ਹੱਸੀ ਜਾ ਰਹੇ ਸੀ। ਮੈਂ ਚੁੱਪਚਾਪ ਖੜ੍ਹੀ ਸਾਂ, ਕਿਉਂਕਿ ਚੰਗੀ ਤਰ੍ਹਾਂ ਜਾਣਦੀ ਸਾਂ ਕਿ ਹਾਮੀਆਂ ਹੁੰਗਾਰੇ ਭਰਨੇ ਕਿੰਨੇ ਜ਼ਰੂਰੀ ਨੇ ਕੰਢੇ ਉੱਤੇ ਉਸ ਉੱਗੇ ਰੁੱਖਾਂ ਨੂੰ ਹਰੇ ਰੱਖਣ ਲਈ। ਜੇ ਅਸੀਂ ਕੋਲ ਬੈਠ ਕੇ ਹੁੰਗਾਰੇ ਹਾਮੀਆਂ ਭਰਦੇ ਹਾਂ ਤਾਂ ਇਹ ਜਿਹੜੇ ਰੁੱਖ ਆ ਹਰੇ ਰਹਿੰਦੇ ਆ। ਇਸ ਕਰਕੇ ਕੰਢੇ ਉੱਤੇ ਉੱਗੇ ਰੁੱਖਾਂ ਨੂੰ ਹਰੇ ਰੱਖਣ ਲਈ ਥੋੜ੍ਹੀ ਦੇਰ ਉਹਨਾਂ ਦੇ ਕੋਲ ਬੈਠ ਜਾਇਆ ਕਰੋ। ਇਹ ਆਪਣੇ ਸਾਰੇ ਕੰਮਾਂ ਤੋਂ ਜ਼ਰੂਰੀ ਹੈ ਤੇ ਇਹ ਵੀ ਇੱਕ ਆਪਣੀ ਜ਼ਿੰਮੇਵਾਰੀ ਹੈ। ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਕੰਢੇ ਉੱਤੇ ਉੱਗੇ ਰੁੱਖਾਂ ਨੂੰ ਹਰੇ ਰੱਖਣ ਲਈ ਕੋਈ 10 ਮਿੰਟ ਆਪਾਂ ਉਹਨਾਂ ਦੇ ਕੋਲ ਬੈਠ ਕੇ ਹੁੰਗਾਰੇ ਭਰਦੇ ਰਹੀਏ। ਧੰਨਵਾਦ ਦੋਸਤੋ, ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।